ਸਭ ਤੋਂ ਪਹਿਲਾਂ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਆਪਾਂ ਨੂੰ ਪਿਆਰ ਦੇ ਰਹੇ ਨੇ ਆਪਣੇ ਚੈਨਲ ਦੇ ਉੱਪਰ, ਬੜਾ ਪਿਆਰ ਸਤਿਕਾਰ ਮਿਲ ਰਿਹਾ ਹੈ। ਤੇ ਦਰਸ਼ਕਾਂ ਨੂੰ ਆਪਾਂ ਬੇਨਤੀ ਵੀ ਕਰਾਂਗੇ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦੱਬੋ, ਕਿਉਂਕਿ ਆਪਣੇ ਭਰਾ ਵੀਡੀਓ ਦੇਖਦੇ ਬੜੇ ਪਿਆਰ ਨਾਲ ਨੇ, ਪਰ ਸਬਸਕ੍ਰਾਈਬ ਥੋੜ੍ਹਾ ਜਿਹਾ ਘੱਟ ਕਰ ਰਹੇ ਨੇ। ਇਸ ਲਈ ਆਪਾਂ ਸਾਰਿਆਂ ਨੂੰ ਬੇਨਤੀ ਕਰਾਂਗੇ। ਅੱਜ ਆਪਾਂ ਗੱਲ ਕਰਾਂਗੇ ਸੌਂਫ ਦੇ ਉੱਪਰ। ਸੌਂਫ ਦੇ ਵਿੱਚ ਕੀ ਕੀ ਗੁਣ ਨੇ, ਕਿਹੜੇ ਮਹੀਨੇ ਦੇ ਵਿੱਚ ਇਹ ਲਾਉਣੀ ਚਾਹੀਦੀ ਹੈ ਤੇ ਕਿਹੜੇ ਮਹੀਨੇ ਦੇ ਵਿੱਚ ਜਾ ਕੇ ਵੱਢੀ ਜਾਂਦੀ ਹੈ। ਆਪਣੀ ਬਾੜੀ ਦੇ ਵਿੱਚ ਸੌਂਫ ਲੱਗੀ ਹੋਈ ਹੈ। ਸੌਂਫ ਦੇ ਵਿੱਚ ਗੁਣ ਹੈਗੇ ਨੇ ਅਨੇਕ, ਇੱਕ ਤਾਂ ਇੱਕ ਹੁੰਦਾ, ਇੱਕ ਨਹੀਂ ਗੁਣ ਹੈਗੇ, ਇਹਦੇ ਵਿੱਚ ਅਨੇਕ ਗੁਣ ਨੇ। ਸਭ ਤੋਂ ਪਹਿਲਾਂ ਤਾਂ ਜੇਕਰ ਆਪਾਂ ਨੂੰ ਉਲਟੀਆਂ ਲੱਗੀਆਂ ਹੋਈਆਂ ਨੇ, ਮੰਨ ਲਓ ਉਲਟੀਆਂ ਲੱਗ ਗਈਆਂ ਤੇ ਆਪਣੇ ਬਿਲਕੁਲ ਹੀ ਕੋਈ ਪਾਣੀ ਵੀ ਨਹੀਂ ਪਚ ਰਿਹਾ, ਤਾਂ ਸੌਂਫ ਦਾ ਪਾਣੀ ਉਬਾਲ ਕੇ ਤੁਸੀਂ ਲੈ ਸਕਦੇ ਹੋ ਤੇ ਨਾਲ ਦੀ ਨਾਲ ਤੁਹਾਡੀਆਂ ਉਲਟੀਆਂ ਬੰਦ ਤੇ ਤੁਹਾਡੇ ਨਾਲ ਦੀ ਨਾਲ ਚੀਜ਼ ਕੋਈ ਨਾ ਕੋਈ, ਮੰਨ ਲਓ ਇਹਦੇ ਬਾਅਦ ਦੇ ਵਿੱਚ ਜਿਹੜਾ ਹਲਕਾ ਖਾਣਾ ਲਓਗੇ ਉਹ ਪਚੂਗਾ। ਸਭ ਤੋਂ ਵੱਡਾ ਗੁਣ ਵੀ ਮੰਨ ਲਓ ਤੁਹਾਨੂੰ ਉਲਟੀਆਂ ਲੱਗ ਗਈਆਂ, ਤੁਹਾਡੀ ਕੋਈ ਵੀ ਚੀਜ਼ ਨਹੀਂ ਪਚਦੀ, ਤਾਂ ਸੌਂਫ ਦਾ ਪਾਣੀ ਉਬਾਲ ਕੇ ਤੁਸੀਂ ਲੈ ਸਕਦੇ ਹੋ। ਤੇ ਇਹਦੇ ਗੁਣਾਂ ਬਾਰੇ ਆਪਾਂ ਹੋਰ ਵੀ ਗੱਲਾਂ ਕਰਾਂਗੇ, ਜਿਵੇਂ ਚਿਹਰੇ ਦੇ ਉੱਤੇ ਰੰਗਤ ਲਿਆਉਂਦਾ ਹੈ। ਜਦੋਂ ਆਪਾਂ ਸੌਂਫ ਖਾਂਦੇ ਹਾਂ, ਚਬਾ ਚਬਾ ਕੇ ਖਾਂਦੇ ਹਾਂ, ਇੱਕ ਚਮਚਾ ਮੰਨ ਲਓ ਸਵੇਰੇ ਆਪਾਂ ਲੈਂਦੇ ਹਾਂ, ਆਪਾਂ ਨੂੰ ਤੇਜ਼ਾਬ ਨਹੀਂ ਬਣਦਾ, ਐਸਿਡਿਟੀ ਨਹੀਂ ਬਣਦੀ ਤੇ ਚਿਹਰੇ ਦੇ ਉੱਤੇ ਵੀ ਆਪਣੇ ਬੜੀ ਰੌਣਕ ਲਿਆਉਂਦਾ ਹੈ ਜਿਹੜਾ ਸੌਂਫ ਹੈ। ਸੌਂਫ ਐਸਿਡਿਟੀ ਨੂੰ ਮਾਰਦਾ ਹੈ, ਸੌਂਫ ਤੇਜ਼ਾਬ ਨੂੰ ਮਾਰਦਾ ਹੈ। ਤੇ ਸੌਂਫ ਦੀ ਜਿਹੜੀ ਬਿਜਾਈ ਹੈ ਉਹ ਹੁੰਦੀ ਹੈ ਲਗਭਗ, ਹੁਣ ਚੱਲ ਰਹੀ ਹੈ ਮਾਰਚ, ਅਪ੍ਰੈਲ ਚੱਲ ਰਹੀ ਆ, ਤੇ ਲਗਭਗ ਅਕਤੂਬਰ ਨਵੰਬਰ ਦੇ ਵਿੱਚ ਇਹਦੀ ਬਿਜਾਈ ਹੁੰਦੀ ਹੈ ਤੇ ਅੱਜ ਕੱਲ੍ਹ ਜਾ ਕੇ ਇਹ ਕੱਟੀ ਜਾਂਦੀ ਹੈ। ਜਦੋਂ ਬੂਝੇ ਤੁਹਾਨੂੰ ਕਹਾਂਗੇ ਨੇੜੋਂ ਦਿਖਾਵੇ, ਆਹ ਦੇਖੋ ਬੂਝੇ ਜਿਵੇਂ ਮੰਨ ਲਓ, ਆਹ ਦੇਖੋ, ਆਹ ਪੂਰਾ ਪੱਕ ਗਿਆ, ਆਹ ਪੂਰਾ ਪੱਕ ਗਿਆ, ਆਹ ਰੰਗ ਬਦਲ ਗਿਆ। ਤੇ ਇਹਨੂੰ ਘਰੇ ਰੱਖ ਲਓ 10 ਦਿਨ, 5-4 ਦਿਨ ਛਾਂ ਦੇ ਵਿੱਚ, ਤੇ ਇਹਨੂੰ ਝਾੜ ਲਓ ਤੇ ਸੌਂਫ ਤਿਆਰ ਹੋ ਜਾਵੇਗੀ। ਵੈਸੇ ਤਾਂ ਆਪਣੀ ਧਰਤੀ ਦੇ ਵਿੱਚ ਇਹੋ ਜਿਹੀ ਕੋਈ ਫਸਲ ਨਹੀਂ ਨੂਣ ਤੋਂ ਬਗੈਰ ਜਿਹੜੀ ਆਪਣੀ ਧਰਤੀ ਦੇ ਵਿੱਚ, ਪੰਜਾਬ ਦੀ ਧਰਤੀ ਦੇ ਵਿੱਚ ਪੈਦਾ ਨਾ ਹੋਵੇ। ਪਰ ਜਿਹੜੀ ਸੌਂਫ ਹੈ ਬੜੀ ਸੁਖਾਲੀ ਹੈ ਕਰਨੀ, ਕਿਉਂਕਿ ਪਿਛਲੇ ਸਾਲ ਤੋਂ ਅਸੀਂ ਵਧੀਆ 2-3 ਕਿਲੋ ਸੌਂਫ ਆਪਦੀ ਘਰ ਦੀ ਤਿਆਰ ਕਰ ਲੈਂਦੇ ਹਾਂ। ਜਿਹੜੀ ਘਰ ਦੇ ਵਿੱਚ ਬਾੜੀ ਲਾਉਂਦੇ ਹਾਂ ਜਾਂ ਖੇਤ ਦੇ ਵਿੱਚ ਬਾੜੀ ਲਾਉਂਦੇ ਹਾਂ, ਵੱਟਾਂ ਦੇ ਉੱਤੇ ਸੌਂਫ ਲਾ ਦਿੰਦੇ ਹਾਂ ਅਸੀਂ, ਬਿਲਡੀ ਬਿਲਡੀ ਲਾ ਦਿੰਦੇ ਹਾਂ ਤੇ ਆਟੋਮੈਟਿਕ ਹੀ ਆਪਦੇ ਆਪ ਹੋ ਜਾਂਦੀ ਹੈ। ਤੇ ਝਾੜ ਕੇ ਉਹਨੂੰ ਘਰੇ 2 ਕਿਲੋ, 3 ਕਿਲੋ ਸੌਂਫ ਆਪਦੇ ਪੂਰੇ ਸਾਲ ਦੀ ਰੱਖ ਲੈਂਦੇ ਹਾਂ। ਇਸ ਲਈ ਆਪਾਂ ਭਰਾਵਾਂ ਨੂੰ ਬੇਨਤੀ ਕਰਾਂਗੇ, ਕਿਸਾਨ ਵੀਰਾਂ ਨੂੰ, ਵੀ ਜਿਹੜੀਆਂ ਛੋਟੀਆਂ ਵੱਡੀਆਂ ਬਾੜੀਆਂ ਆਪਾਂ ਘਰਾਂ ਦੇ ਵਿੱਚ ਲਾਉਂਦੇ ਹਾਂ ਜਾਂ ਖੇਤਾਂ ਦੇ ਵਿੱਚ ਲਾਉਂਦੇ ਹਾਂ, ਸੌਂਫ ਆਪਾਂ ਉੱਥੇ ਹੀ ਪੈਦਾ ਕਰ ਸਕਦੇ ਹਾਂ। ਜੀਰਾ ਪੈਦਾ ਕਰ ਸਕਦੇ ਹਾਂ ਵੱਟਾਂ ਦੇ ਉੱਤੇ ਲਾ ਕੇ। ਜੀਰਾ ਵੀ ਆਪਣੀ ਧਰਤੀ ਦੇ ਵਿੱਚ, ਇਸ ਵਾਰੀ ਸਾਡਾ ਥੋੜ੍ਹਾ ਜਿਹਾ ਜੀਰਾ ਜਿਹੜਾ ਉਹ ਫਿਰ ਵੀਡੀਓ ਬਣਾਵਾਂਗੇ, ਥੋੜ੍ਹਾ ਜਿਹਾ ਬਰੀਕ ਰਹਿ ਗਿਆ ਜਿਹੜਾ ਜੀਰਾ ਲਾਇਆ ਸੀਗਾ। ਤੇ ਸੌਂਫ ਪਿਛਲੇ ਸਾਲ ਵੀ ਬੜੀ ਸੋਹਣੀ ਹੋਈ ਆ ਸੌਂਫ ਤੋਂ ਕੇ ਇਸ ਵਾਰੀ ਵੀ ਬੜੀ ਸੋਹਣੀ ਹੈ। ਅਕਤੂਬਰ ਨਵੰਬਰ ਦੇ ਵਿੱਚ ਬਿਜਾਈ ਹੁੰਦੀ ਹੈ ਤੇ ਅਪ੍ਰੈਲ ਦੇ ਵਿੱਚ ਜਾ ਕੇ ਇਹ ਪੂਰੀ ਪੱਕ ਜਾਂਦੀ ਹੈ ਤੇ ਕੱਟ ਕੇ ਇਹਨੂੰ ਸਾਂਭ ਸਕਦੇ ਹਾਂ ਪੂਰੇ ਸਾਲ ਲਈ ਆਪਾਂ।
ਜਿਹੜੀ ਸੌਂਫ ਹੈ, ਸੌਂਫ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਹੋਰ ਵੀ ਹੈਗਾ ਵੀ ਆਪਣੇ ਪਾਚਨ ਤੰਤਰ ਨੂੰ, ਜਿਹੜਾ ਆਪਣਾ ਪੂਰਾ ਡਾਈਜੈਸਟ ਖਾਣਾ ਹੋ ਕੇ ਪਾਚਨ ਤੰਤਰ ਹੈ, ਉਹਦੇ ਵਿੱਚ ਬੜੀ ਸਹਾਈ ਹੈ, ਪਾਚਨ ਤੰਤਰ ਨੂੰ ਮਜ਼ਬੂਤ ਕਰਦੀ ਹੈ। ਜੇਕਰ ਸੌਂਫ ਦਾ ਆਪਾਂ ਲਗਾਤਾਰ ਸੇਵਨ ਕਰ ਰਹੇ ਹਾਂ ਤਾਂ ਪਾਚਨ ਤੰਤਰ ਨੂੰ ਇਹ ਬਹੁਤ ਜ਼ਿਆਦਾ ਮਜ਼ਬੂਤ ਕਰਦੀ ਹੈ। ਆਪਣੇ ਪੂਰੀ ਬੋਡੀ ਵਾਸਤੇ, ਪਹਿਲੇ ਮੂੰਹ ਤੇ ਪੈਸੇ ਗੱਲ ਕਰ ਰਹੇ ਹਾਂ, ਬੋਡੀ ਵਾਸਤੇ ਬਹੁਤ ਜ਼ਿਆਦਾ ਚੰਗੀ ਹੈ ਜੇ ਆਪਾਂ ਇਹਨੂੰ ਲਗਾਤਾਰ ਸੇਵਨ ਕਰਦੇ ਹਾਂ ਨਾ। ਇੱਕ ਚਮਚਾ ਆਪਾਂ ਡੇਲੀ ਲੈਣਾ, ਰੂਟੀਨ ਬਣਾ ਲੈਂਦੇ ਆਪਾਂ ਇਸ ਚੀਜ਼ ਦਾ ਵੀ ਆਪਾਂ ਸਵੇਰੇ ਮੰਨ ਲਓ ਜਦੋਂ ਸੈਰ 'ਤੇ ਜਾਂਦੇ ਹਾਂ, ਉਦੋਂ ਚਬਾ ਚਬਾ ਕੇ ਇੱਕ ਚਮਚਾ ਆਪਾਂ ਸਵੇਰੇ ਲੈਂਦੇ ਹਾਂ, ਤਾਂ ਇਹਦੇ ਵਿੱਚ ਅਨੇਕਾਂ ਹੀ ਗੁਣ ਨੇ ਜਿਹੜੇ ਆਪਾਂ ਤੁਹਾਨੂੰ ਹੁਣ ਦੱਸੇ ਨੇ ਵੀ ਜਿਵੇਂ ਚਿਹਰੇ 'ਤੇ ਰੰਗਤ ਲਿਆਉਂਦੀ ਹੈ, ਬੋਡੀ ਨੂੰ ਮਜ਼ਬੂਤ ਕਰਦੀ ਹੈ, ਪਾਚਨ ਤੰਤਰ ਨੂੰ ਸਹੀ ਕਰਦੀ ਹੈ। ਇਸ ਲਈ ਸੌਂਫ ਹੈ, ਕਿਸਾਨ ਵੀਰ ਬਹੁਤ ਸੁਖਾਲੀ ਹੈ, ਜਿਵੇਂ ਪਹਿਲਾਂ ਗੱਲ ਕਰੀ ਆ, ਥੋੜ੍ਹੀ ਜਿਹੀ ਬੀਜ ਕੇ ਪੂਰੇ ਸਾਲ ਦੀ ਆਪਦੀ ਸੌਂਫ ਪੈਦਾ ਕਰ ਸਕਦੇ ਨੇ। ਇਸ ਲਈ ਆਪਾਂ ਨੂੰ ਮਿੱਤਰੋ ਇੱਕ ਹੋਰ ਵੀ ਵੱਡੀ ਗੱਲ ਹੈ, ਆਪਾਂ ਨੂੰ ਹੌਲੀ ਹੌਲੀ ਦੇਸੀ ਚੀਜ਼ਾਂ ਵੱਲ ਆਉਣਾ ਪਵੇਗਾ, ਜਿਵੇਂ ਸੌਂਫ ਹੈਗਾ, ਜੀਰਾ ਹੈਗਾ, ਉਹਨਾਂ ਚੀਜ਼ਾਂ ਵੱਲ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਆਉਣਾ ਪਵੇਗਾ। ਜਿਹੜੇ ਮੈਡੀਸਨ ਨੇ, ਜਿਵੇਂ ਮੈਡੀਸਨ ਕੀ ਆ, ਆਪਾਂ ਕੈਪਸੂਲ ਲੈਂਦੇ ਸਵੇਰੇ ਤੇਜ਼ਾਬ ਬਣ ਗਿਆ, ਉਹਨਾਂ ਨੂੰ ਛੱਡ ਕੇ ਆਪਾਂ ਨੂੰ ਇਹਨਾਂ ਦੇਸੀ ਚੀਜ਼ਾਂ ਵੱਲ ਆਉਣਾ ਪਵੇਗਾ। ਜਿੰਨਾ ਚਿਰ ਆਪਾਂ ਨਹੀਂ ਆਵਾਂਗੇ, ਓਨਾ ਚਿਰ ਆਪਾਂ ਰਹਾਂਗੇ ਫੇਲ। ਤੇ ਜਿੰਨਾ ਛੇਤੀ ਆਪਾਂ ਇਹਨਾਂ ਚੀਜ਼ਾਂ ਨੂੰ ਆਪਦੇ ਖਾਣੇ ਦੇ ਵਿੱਚ ਲਿਆ ਕੇ ਐਡ ਕਰ ਲਾਂਗੇ ਤੇ ਆਪਾਂ ਮਿੱਤਰੋ ਆਪਣੇ ਸਿਸਟਮ ਨੂੰ ਆਪ ਸਹੀ ਕਰ ਲਾਂਗੇ। ਤੇ ਨਹੀਂ ਤਾਂ ਫਿਰ ਜਿਹੜਾ ਸੂਖੜੀ ਤੁਹਾਨੂੰ ਪਤਾ ਹੀ ਹੈ ਮੈਡੀਕਲ ਖਾ ਰਹੇ ਆ ਜਿਹੜੀ ਆਪਾਂ, ਉਹ ਜ਼ਹਿਰੀਲੀ ਹੈ, ਬੜੀ ਘਾਤਕ ਆਪਣੇ ਸਰੀਰ ਦੇ ਵਾਸਤੇ। ਉਹਦੇ ਵੱਲ ਜਾ ਕੇ ਆਪਾਂ ਉਸ ਸਿਸਟਮ ਨੂੰ ਸਾਰੇ ਨੂੰ ਆਪਦੇ ਨੂੰ ਖਰਾਬ ਕਰ ਰਹੇ ਹਾਂ। ਇੱਕ ਆਪਾਂ ਇਹ ਤੋਂ ਬਾਅਦ ਅਗਲੀ ਵੀਡੀਓ ਬਣਾ ਲਾਂਗੇ, ਜੀਰੇ ਉੱਪਰ ਬਣਾਵਾਂਗੇ। ਅੱਜ ਹੈਗੀ ਹੈ ਸੌਂਫ ਦੀ ਵੀਡੀਓ। ਸੌਂਫ ਦੇ ਵਿੱਚ ਅਨੇਕਾਂ ਗੁਣ ਨੇ, ਜਿਵੇਂ ਚਿਹਰੇ ਤੇ ਰੰਗਤ ਲਿਆਉਂਦੀ ਹੈ, ਪਾਚਨ ਤੰਤਰ ਨੂੰ ਸਹੀ ਰੱਖਦੀ ਹੈ, ਆਪਣੀ ਬੋਡੀ ਵਾਸਤੇ ਬਹੁਤ ਜ਼ਿਆਦਾ ਚੰਗੀ ਹੈ। ਆਪਣੇ ਚੈਨਲ ਤੇ ਸਾਰਿਆਂ ਦਾ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ, ਤੰਦਰੁਸਤੀਆਂ ਬਖਸ਼ੇ। ਧੰਨਵਾਦ ਜੀ।